ਮੈਂ ਦੇਣਾ ਇਹ ਕਰਨਾ ਉਹ ਮੁੱਦੇ ਬਿਲਕੁਲ ਠੀਕ ਨੇ ਜਿਹੜੇ ਗੱਲਵਾਲ ਸਾਹਿਬ ਬੈਠੇ ਪਰ ਅੱਜ ਮ ਧਿਆਨ ਦੀ ਗੱਲ ਸੀਐਮ ਸਾਹਿਬ ਤੁਹਾਡੀ ਹੁਣ ਤੁਸੀਂ ਤੁਹਾਡਾ ਸਭ ਤੋਂ ਵੱਡਾ ਮ ਧਿਆਨ ਵੀ ਤੁਸੀਂ ਪੰਜਾਬ ਦੇ ਜਿਹੜੇ ਸਭ ਤੋਂ ਵੱਡੀ ਪੰਜਾਬਾ ਪੰਜਾਬੀ ਪੰਜਾਬੀ ਸੂਬਾ ਕਿਸਾਨਾਂ ਕਿਸਾਨਾਂ ਦੀ ਇਹ ਮਾਂ ਧਰਤੀ ਆ ਜਿਹੜੀ ਤੇ ਅੱਜ ਉਹ ਤੁਹਾਡੇ ਮੂਹਰੇ ਆ ਕੇ ਇਹ ਬਹੁਤ بڑا ਸਵਾਲ ਖੜਾ ਹੋ ਗਿਆ ਹੁਣ ਪਤਾ ਲੱਗੂ ਵੀ ਕੌਣ ਬੜੇ ਮੇਖਾਣੀ ਕੇ ਮੇ ਨਿੱਤਰੂ ਉਧਰ ਤਾਂ ਨਿੱਤਰ ਗਿਆ ਸੈਣੀ ਸਾਹਿਬ ਤੇ ਹੁਣ ਸਵਾਲ ਤੁਹਾਡੇ ਮੂਰੇ ਖੜਾ ਹੈ ਪਿਉਨ ਵਾਲੇ ਦਿਨਾਂ ਚ 23 ਜਿਹੜੀਆਂ ਫਸਲਾਂ ਤੇ ਐਮਐਸਪੀ ਦੇਣੀ ਸੀ ਉਹ ਅੱਜ ਸਾਰੇ ਐਮਐਲਏ ਨੂੰ ਮੈਂ ਪੁੱਛਣਾ ਜਿਹੜੇ 95 96 ਐਮਐਲਏ ਹੋ ਗਏ ਨੇ ਅੱਜ ਪੁੱਛੋ ਤਾਂ ਆਪਣੇ ਸੀਐਮ ਨੂੰ ਅੱਜ ਆ ਲੋਕ ਇਹ ਪੁੱਛਣ ਕੱਲੇ ਕੱਲੇ ਲੋਕ ਇਹ ਤਾਂ ਜਿੱਤੇ ਹੋਏ ਆ ਇਹ ਤਾਂ ਜਿੱਤੇ ਹੋਏ ਆ ਤੁਹਾਡੇ ਜਿਤਾਏ ਹੋਏ ਆ ਅੱਜ ਇਹਨਾਂ ਨੂੰ ਘੇਰੋ ਅੱਜ ਇਹਨਾਂ ਨੂੰ ਪੁੱਛੋ ਵੀ ਹਰਿਆਣੇ ਵਾਲਿਆਂ ਨੇ ਤਾਂ ਕਰਤਾ ਭਾਈ ਤੁਸੀਂ ਆਮ ਆਦਮੀ ਪਾਰਟੀ ਵਾਲੇ ਕਿੱਥੇ ਹੋ ਕਿੱਥੇ ਗਵਾਚੇ ਹੋਏ ਹੋ ਜਿਵੇਂ ਤੁਸੀਂ ਸਾਡਾ ਵਿਰੋਧ ਕਰਦੇ ਸੀ ਜੀ ਵੈਲਕਮ ਆ ਤੁਹਾਡਾ ਵਿਰੋਧ ਕਰਨਾ ਪਰ ਅੱਜ ਜਦੋਂ ਹਰਿਆਣੇ ਨੇ ਕਰਕੇ ਦਿਖਾਤਾ ਤੇ ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਲੀਡਰਾਂ ਨੂੰ ਇਹਨਾਂ ਨੂੰ ਮੰਤਰੀਆਂ ਨੂੰ ਐਮਪੀਆ ਨੂੰ ਅੱਜ ਇੱਕ ਹੋਰ ਮੈਨ ਨਾਲ ਕਹਿੰਦਾ ਇਹਨਾਂ ਨੂੰ ਤੁਸੀਂ ਉੱਛੋ ਇਹਨਾਂ ਦੇ ਘਰਾਂ ਚ ਜਾ ਕੇ ਹੋਰ ਮੈਨੂੰ ਇੱਕ ਦੁੱਖ ਦੀ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਜਦੋਂ ਤੱਕ ਐਮਪੀ ਪਾਰਲੀਮੈਂਟ ਸੀ ਮੈਂ ਕਦੇ ਵੀ ਇਹ ਹੋਇਆ ਨਹੀਂ ਸੀ ਚਾਹੇ ਮੈਂ ਸਵਾ ਸਾਲ ਸਵਾ ਸਾਲ ਕਿਸਾਨਾਂ ਦੇ ਬਰਾਬਰ ਜਨਾਬ ਉਨਾਂ ਚਿਰ ਮੈਂ ਧਰਮਨੀ ਤੇ ਬੈਠਾ ਰਿਹਾ ਸਵਾ ਸਾਲ ਇੱਕ ਵੀ ਲੀਡਰ ਜਿਹੜੇ ਅੱਜ ਜਿੰਨੇ ਵੀ ਐਮਪੀ ਨੇ ਜਿੰਨੇ ਵੀ ਇੱਕ ਨੇ ਕਿਸੇ ਨੇ ਇੱਕ ਨੇ ਵੀ ਅਪ ਸੈਸ਼ਨ ਸੀ ਰੋਜ਼ ਬਾਅਦ ਤਮਾਸ਼ਾ ਕਰਦੀ ਸੀ ਰੋਜ਼ ਬਾਅਦ ਤਮਾਸ਼ਾ ਕਰਦੀ ਸੀ ਇੱਕ ਕਾਂਗਰਸ ਪਾਰਟੀ ਦੇ ਇੱਕ ਆਮ ਆਦਮੀ ਪਾਰਟੀ ਦੇ ਐਮਪੀ ਨੇ ਕਿਸਾਨਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ 'ਚ ਕੀਤੀ ਪਾਰਲੀਮੈਂਟ 'ਚ ਦੱਸੋ ਇਹਨਾਂ ਨੂੰ ਪਹਿਲਾਂ ਪੁੱਛੋ ਕਿ ਕਿਉਂ ਭੇਜਿਆ ਤੁਹਾਨੂੰ ਕਿਸ ਲਈ ਭੇਜਿਆ ਪਾਰਲੀਮੈਂਟ 'ਚ ਇੱਕ ਵੀ ਵਿంటర్ ਸੈਸ਼ਨ 'ਚ ਇਹਨਾਂ ਚੋਂ ਐਮਪੀ ਆ ਜਿਹੜਾ ਉਹ ਨਹੀਂ ਬੋਲਿਆ ਇਹ ਦੂਤਾ ਚੰਗੀ ਆ ਹਰਿਮੰਦਰ ਕੋਹ ਉਹਨੂੰ ਟਾਈਮ ਮਿਲਿਆ ਉਹਨਾਂ ਨੇ ਗੱਲ ਕਰਨੀ ਨੇ ਕੀਤੀ ਕੀਤੀ ਆ ਜਿਨੇ ਕਮ ਕਮਾਂਗੇ ਕੀਤੀ ਦੂਜੇ ਪਾਸੇ ਆ ਲੀਡਰ ਨੂੰ ਪਖੰਡ ਨਾ ਪਰ ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ ਤੁਸੀਂ ਮਖੌਲ ਫੋਟੋਆਂ ਖਚਾਉਣ ਰੋਜ਼ ਤੁਸੀਂ ਜਾਣੇ ਹੋ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਨੇ ਹੋ ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ ਤਾਂ ਬੈਠੋ ਤਾਂ ਜਰਾ ਇਸ ਠੰਡ ਚ ਸੜਕ ਤੇ ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ 'ਚ ਫੋਟੋ ਖਿਚਾਉਨੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਵੀਡੀਓ 'ਚ ਪਾ ਦਿੰਦੇ ਹੋ। ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ ਨਾ ਉਦੋਂ ਤੁਹਾਡੇ 'ਚ ਕੋਈ ਕਿਸੇ 'ਚ ਹਿੰਮਤ ਪਈ ਇੱਕ ਦਿਨ ਵੀ ਕਰਨੇ 'ਚ ਬੈਠਣ ਦੀ। ਧੋਖੜਦਲ ਡਗਾਲੀ ਛੱਡੋ। ਇਹ ਮਾਨ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਵਾ ਸਾਲ ਕਿਸਾਨਾਂ ਦੇ ਹੱਕ 'ਚ ਅੰਦਰ ਤਾਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ ਅੱਗੇ ਵੀ ਖੜਾਂਗੇ। ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ ਜੇ ਤੁਹਾਡੇ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਤਾਂ ਬੈਠੋ ਮੰਨ ਵਰਤੇ ਬਰਾਬਰ ਬੈਠੋ ਭੁਖੜਤਾਲ ਤੇ ਬਰਾਬਰ ਤੁਹਾਡਾ ਪ੍ਰਧਾਨ ਬੈਠੇ ਤੁਹਾਡਾ ਸੀਐਲਪੀ ਲੀਡਰ ਬੈਠੇ ਇੱਕ ਦਿਨ ਵੀ ਪਰ ਤੁਸੀਂ ਠੰਡੀਆਂ ਰਾਤਾਂ ਚ ਕਿੱਥੇ ਬਹਿ ਸਕਦੇ ਜੇ ਨਹੀਂ ਬਹਿ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ ਲੋਕ ਜਾਣਦੇ ਆ ਸਭ ਕੁਝ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਜਿੰਨੀਆਂ ਨੇ ਵੀ ਵੋਟਾਂ ਨੇ ਸਾਰੇ ਪੰਜਾਬ 'ਚ ਬੀਜੇਪੀ ਨੂੰ ਵੋਟ ਪਾਈ ਹੈ ਬੀਜੇਪੀ ਦੇ ਨਮਾਇੰਦਿਆਂ ਨੂੰ ਵੋਟ ਪਾਈ ਹੈ ਚਾਹੇ ਕੋਈ ਜਿੱਤਿਆ ਹੋਵੇ ਚਾਹੇ ਕੋਈ ਹਾਰਿਆ ਹੋਵੇ ਤੁਹਾਡਾ ਖਾਸ ਤੌਰ ਤੇ ਪੰਜਾਬ ਵਾਸੀਆਂ ਦਾ ਬਹੁਤ ਧੰਨਵਾਦ ਅਸੀਂ ਇਮਾਨਦਾਰੀ ਨਾਲ ਲੱਗੇ ਰਵਾਂਗੇ ਲੱਗੇ ਰਵਾਂਗੇ ਤੇ ਜਦੋਂ ਤੱਕ ਬੀਜੇਪੀ ਦੀ ਜਿੱਤ ਨਹੀਂ ਹੁੰਦੀ ਪੰਜਾਬ 'ਚ ਉਦੋਂ ਤੱਕ ਲੋਕਾਂ ਦੇ ਕੋਲੋਂ ਬਾਰ-ਬਾਰ ਅਸੀਂ ਹੱਥ ਜੋੜ ਕੇ ਮੋੜ ਮੰਗਦੇ ਰਵਾਂਗੇ ਚੱਕੀ ਦੀ ਪੰਜਾਬ ਦੀ ਡਿਵੈਲਪਮੈਂਟ ਲਈ ਹੋਰ ਕੋਈ ਨਹੀਂ ਕਰ ਸਕਦਾ ਨਾ ਫੇਰ ਕਹਿ ਦਮਾ ਹੋਰ ਕੋਈ ਨਹੀਂ ਕਰ ਸਕਦਾ ਤੇ ਸਾਰੇ ਹੀ ਮੇਰੇ ਜਿੱਤੇ ਹੋਏ ਜਿੰਨੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿੱਤੇ ਆ ਜਿੰਨੇ ਵੀ ਸਾਡੇ ਰੂਰਲ ਹਲਕੇ ਜਿਹੜੀਆਂ ਛੋਟੇ-ਛੋਟੇ ਸ਼ਹਿਰ ਨੇ ਕਸਵੇ ਆ ਉੱਥੇ ਵੀ ਬੀਜੇਪੀ ਨੇ ਆਪਣਾ ਖਾਤਾ ਖੋਲ੍ਹਿਆ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਮੁਆਫ਼ੀਵਾਦ ਦਿੰਦਾ ਤੇ ਜਿਹੜੇ ਸਾਡੇ ਕੈਂਡੀਡੇਟ ਜਿੱਤ ਨਹੀਂ ਸਕੇ ਪਰ ਸਾਡੇ ਲਈ ਤੁਸੀਂ ਜਿੱਤੇ ਹੋਏ ਆ ਸਾਡੇ ਤੁਸੀਂਓ ਤੇ ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕ ਧੰਨਵਾਦ ਮੈਂ ਅੱਜ ਆਪਣੇ ਜਿਹੜੇ ਇਲੈਕਸ਼ਨ ਰਿਜ਼ਲਟ ਆਏ ਆ ਜਿਹੜੇ ਯਾਨੀ ਮੈਂ ਜੀ ਮੈਂ ਗੱਲ ਕਰਾਂ ਲੁਧਿਆਣਾ ਸ਼੍ਰੀ ਅਮਰਸਰ ਸਾਹਿਬ ਜਲੰਧਰ ਹਟਿਆਉ ਮੈਨੂੰ ਹੈਰਾਨਗੀ ਹੋਈਆ ਕਿ ਪਹਿਲੀ ਵਾਰ ਤਾਂ ਹੀ ਆਮ ਆਦਮੀ ਪਾਰਟੀ ਜਿਹੜੀ ਉਹ ਭਜਰੀ ਇਲੈਕਸ਼ਨ ਤੋਂ ਇਹ ਪਤਾ ਲੱਗਿਆ ਬਈ ਇੱਕ ਪਟਿਆਲੇ ਜਿੱਥੇ ਕੀ ਹਜੇ ਬਹੁਤ ਇਲੈਕਸ਼ਨ ਹੋਈ ਵੀ ਹੈ ਤੱਕਾ ਹੋਈ ਹੈ ਉੱਥੇ ਬਾਾਕੀ ਕਿਸੇ ਵੀ ਸ਼ਹਿਰ ਤੁਸੀਂ ਅੰਦਾਜ਼ਾ ਲਾਓ ਆਮ ਆਦਮੀ ਪਾਰਟੀ ਕਿਤੇ ਵੀ ਕਲੀਅਰ ਕਿਤੇ ਵੀ ਕਲੀਅਰ ਮੈਂਡੇਟ ਆਮ ਆਦਮੀ ਪਾਰਟੀ ਨੂੰ ਨਾ ਲੁਧਿਆਨੇ ਚ ਨਾ ਜਲੰਧਰ ਚ ਨਾ ਸ਼੍ਰੀ ਅਮਰਸਰ ਸਾਹਿਬ ਚ ਮੈਂਡੇਟ ਨਹੀਂ ਮਿਲਿਆ ਲੋਕਾਂ ਨੇ ਨਕਾਰ ਤੇ ਰਿਜੈਕਟ ਕਰਤੇ ਹੁਣ ਤੋਲ ਫੋੜ ਨਾਲ ਕੀ ਕਰਦੇ ਆ ਉਹ ਲੱਗਨਾਂ ਕਿਤੇ ਐਮਐਲਏ ਨਹੀਂ ਮੋਟਾ ਹੈਗੀਆਂ ਐ ਕਿਤੇ ਉਜਾਦਾ ਹੁੰਦੇ ਆਉਣਗੇ ਕਿਤੇ ਹੋਰ ਕੁਝ ਕਰਨਗੇ ਉਹ ਅਲੱਗ ਗੱਲ ਹੈ ਪਰ ਇੱਕ ਇਹ ਸਾਲ ਜਿਹੜਾ ਰਿਹਾ ਏ ਇਹ ਧਰਮ ਪਤਨੀਆਂ ਲਈ ਬੜਾ ਮਾੜਾ ਰਿਹਾ ਏ ਇਹ ਸ਼ੁਰੂਆਤ ਕਾਂਗਰਸ ਦੇ ਪ੍ਰਧਾਨ ਰਾਜਾ ਵੜ੍ਹੇਗੀ ਸਾਹਿਬ ਤੋਂ ਕੋਈ ਗੱਲ ਬਾਹਰ ਉਸ ਤੋਂ ਬਾਅਦ ਉਹ ਨਿਰੰਤਰ ਧਰਮ ਪਤਨੀਆਂ ਦਾ ਥਾਣਾ ਜਾਰੀ ਰਿਹਾ ਮੈਂ ਹੈਰਾਨ ਹੋ ਗਿਆ ਦੇਖੋ ਗੋਗੀ ਜੀ ਜਿਨ੍ਹਾਂ ਦੇ ਆ ਮਾਵਾਵਾਰਡ ਉਹ ਲਿਖਦੇ ਸੀ ਅੱਜ ਉੱਥੇ ਵੀ ਉਹਨਾਂ ਦੀ ਹਾਰ ਹੋਈ ਦੂਜੇ ਪਾਸੇ ਪੱਪੀ ਪ੍ਰੈਸ਼ਰ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਗੁੰਡਾਗਰਦੀ ਕੀਤੀ ਤੇ ਉਹਨਾਂ ਨੇ ਵੀ ਆਪਣੀ ਧਨਵਲ ਤਰੀਕ ਰਸੀਡ ਲਵਾ ਲਈ ਉਹ ਨਹੀਂ ਬਚਾ ਸਕੇ ਤੇ ਮੈਂ ਲੁਧਿਆਣੇ ਚ ਮੈਂ ਇਹ ਨਹੀਂ ਕਹਿੰਦਾ ਪਰ ਜਿੰਨੇ ਵੀ ਮੇਰੇ ਖਿਲਾਫ ਇਹ ਦੋ ਐਮਐਲਏ ਹੀ ਜ਼ਿਆਦਾ ਹਮੇਸ਼ਾ ਗੱਲਾਂ ਕਰਦੇ ਸੀ ਚਾਹੇ ਉਪਰਕੀ ਪ੍ਰਾਸ਼ਰ ਜੀ ਨੇ ਚਾਹੇ ਗੋਗੀ ਜੀ ਨੇ ਦੋਨਾਂ ਦੀਆਂ ਧਰਮ ਪੁੱਤਨੀਆਂ ਹਾਰ ਗਏ ਇਸੇ ਤਰੀਕੇ ਨਾਲ ਬਰੇਂਡ ਸਾਹਿਬ ਲੁਧਿਆਣੇ ਆਏ ਸੀ ਉਹਨਾਂ ਦੀ ਧਰਮ ਪੁੱਤਨੀਆਂ ਹਾਰ ਗਏ ਚਾਹੇ ਪਰਵੰਤ ਸਿੰਘੂ ਨੇ ਕਦੇ ਮੇਰੇ ਉਲਟੋਂ ਨਾ ਗੱਲ ਨੂੰ ਕੀਤੀ ਉਹਨਾਂ ਦੇ ਪੁੱਤਰ ਜਿੱਤੇ ਜਾ ਦੂਜੇ ਪਾਸੇ ਬੱਗਾ ਜੀ ਨੇ ਉਹਨਾਂ ਦਾ ਬੇਟਾ ਵੀ ਜਿੱਤਿਆ ਮੈਂ ਮੁਬਾਰਕਬਾਦ ਦਿੱਤਾ ਉਹਨਾਂ ਨੇ ਕਦੇ ਫालतू ਗੱਲ ਨਹੀਂ ਕੀਤੀ ਇਸ ਕਰਕੇ ਇਹ ਵੀ ਪਤਾ ਲੱਗਿਆ ਵੀ ਜਿਹੜਾ ਕੋਈ ਜ਼ਿਆਦਾ ਇਧਰ ਉਧਰ ਦੀਆਂ ਗੱਲਾਂ ਕਰਦੇ ਰਹੇ ਉਹਨਾਂ ਦੀਆਂ ਧਨਵਪਤੀਆਂ ਦੀਆਂ ਸੀਟਾਂ ਵੀ ਪਛਣ ਜਾਨੀ ਉਦੋਂ ਬਾਅਦ ਜੇ ਮੈਂ ਆਵਾਂ ਲੁਧਿਆਣੇ ਤੇ ਬੀਜੇਪੀ ਪਾਰਟੀ ਪਹਿਲੀ ਵਾਰ ਇਲੈਕਸ਼ਨਾਂ ਲੜੀਆਂ ਤੇ ਪਹਿਲੀ ਵਾਰ ਬਹੁਤ ਵਧੀਆ ਪਰਫਾਰਮੈਂਸ ਤਕਰੀਬਨ 20 ਸੀਟਾਂ ਜਿਹੜੀਆਂ ਉਹਨਾਂ ਨੇ ਜਿੱਤੀਆਂ ਜਦੋਂ ਅਸੀਂ ਕਾਦੀ ਦਲ ਤੇ ਭਾਜਪਾ ਇਕੱਠੇ ਲੜਦੇ ਸੀ ਤਾਂ ਤੁਸੀਂ 10 ਸੀਟਾਂ ਦੇ ਇਸ ਵਾਰ ਅਸੀਂ ਇਕੱਲੇ ਲੜੇ ਆ ਨਵਾਂ ਸ਼ੁਰੂਆਤ ਸੀ ਕੰਮੇ ਕੈਂਡੀਡੇਟ ਸੀ ਤੇ ਅਸੀਂ 20 ਸੀਟਾਂ ਜਿਹੜੀਆਂ ਹਾਸਲ ਕੀਤੀਆਂ ਲੁਧਿਆਣੇ ਜੇ ਪਾਸੇ ਕਾਂਗਰਸ ਪਾਰਟੀ ਦਾ ਮੈਂ ਦੇਖ ਰਿਹਾ ਸੀ ਹੁਣੀ ਜਦੋਂ ਮੈਂ ਕਾਂਗਰਸ ਪਾਰਟੀ ਸੀ 63 63 ਸੀਟਾਂ ਜਿੱਤੀਆਂ ਸੀ ਕਾਂਗਰਸ ਪਾਰਟੀ ਨੇ ਇਸ ਵੀ ਵਾਰ ਜਦੋਂ ਬਲਕਾਂਦ ਸਿੰਘ ਸਿੱਲੂ ਸਾਹਿਬ ਮੇਅਰ ਸੀ ਅੱਜ ਉਹਨਾਂ ਦਾ ਅੰਕੜਾ ਡਬਲ ਤੋਂ ਵੀ ਥੱਲੇ ਗਏ ਨੇ ਉਹ ਅੱਜ 30 ਤੇ ਆ ਗਏ 30 ਸੀਟਾਂ ਬਚਾ ਸਕੇ 63 ਚੋਂ 30 ਤੇ ਅੰਦਾਜ਼ਾ ਲਾਓ ਤੁਸੀਂ ਕਿੱਥੇ ਵੱਡੀ ਘਰਾਵਟ ਆ ਜਿਹੜੀ ਉਹ ਲੁਧਿਆਣੇ ਕਾਂਗਰਸ ਦੀ ਜਿਹੜੀ ਹੋਈ ਹੈ ਤੇ ਇਸ ਤਰੀਕੇ ਨਾਲ ਜੇ ਮੈਂ ਗੱਲ ਕਰਾਂ ਸਾਡੀ 16 ਬੋਰਡ ਨੇ ਅਸੀਂ ਜਿੱਥੇ ਵੀ ਪਹਿਲੇ ਨੰਬਰ ਤੇ 16 ਮੋਰਡਾ ਜਿੱਥੇ ਅਸੀਂ ਦੂਜੇ ਨੰਬਰ ਤੇ ਬੀਜੇਪੀ ਰਹੀ ਹੈ ਤੇ ਅਸੀਂ ਕਈ ਕਮੀਆਂ ਅਸੀਂ ਮੰਨਦੇ ਆ ਕਿ ਸਾਡੇ ਕੋਲ ਇੱਕ ਤਾਂ ਟਾਈਮ ਜਿਹੜਾ ਹੈ ਉਹ ਇਲੈਕਸ਼ਨ ਸਰਕਾਰ ਇਸ ਤਰੀਕੇ ਨਾਲ ਮਦਦ ਦੇ ਰਹੀ ਕਾਦੀ ਰਹੀ ਜਿਸ ਇਹ ਲੱਗਿਆ ਵੀ ਸ਼ਾਇਦ ਇਲੈਕਸ਼ਨ ਨਹੀਂ ਹੋਣੀ ਉਹਦੇ ਕਰਕੇ ਥੋੜਾ ਜਿਹਾ ਅਸਰ ਵੀ ਪਿਆ ਸਾਡੇ ਕੋਲ ਇੱਕ ਕੰਪੇਨ ਕਰਨ ਦਾ ਟਾਈਮ ਨਹੀਂ ਕੋਈ ਬਹਾਨੇ ਨਹੀਂ ਕਿ ਮੈਂ ਸਚਾਈ ਦੱਸਦਾ ਵੀ ਜੇ ਜਦੋਂ ਪਾਰਲੀਮੈਂਟ ਦੇ ਵਿੱਚ ਇਲੈਕਸ਼ਨਸ ਅਸੀਂ ਉਰੇਓ ਲੁਧਿਆਣਾ મે ਹਾਰਿਆ ਉਦੋਂ ਬਾਅਦ ਵੀ ਜ਼ਰੂਰ ਬੀਜਪੀ ਦੇ ਵਰਕਰ ਜਿਹੜਾ ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗਿਆ ਜਿਹਦਾ ਅਸਰ ਦੇਖਣ ਨੂੰ ਮਿਲਿਆ ਪਰ ਹੁਣ ਹਰ ਸੀਟ ਤੇ 95 ਦੇ 5 ਬੋਟ ਜਿੱਥੇ ਸਾਡੇ ਨਮੰਦੇ ਆ ਗਏ ਬੀਜਪੀ ਦੇ ਚਾਹੇ ਉਹ ਜਿੱਤੇ ਹੋਣ ਚਾਹੇ ਉਹ ਹਾਰੇ ਹੋਣ ਪਰ ਬੀਜਪੀ ਦੇ ਕੋਲ ਪਹਿਲੀ ਵਾਰ ਸਾਰੇ ਪੰਜਾਬ ਦੇ ਸ਼ਹਿਰਾਂ ਚ ਚਾਹੇ ਉਠੀ ਅਮਰਸਰ ਹੋਵੇ ਚਾਹੇ ਜਲੰਧਰ ਹੋਵੇ ਚਾਹੇ ਪਟਿਆਲਾ ਹੋਵੇ ਚਾਹੇ ਫਗਵਾੜਾ ਹੋਵੇ ਚਾਹੇ ਲੁਧਿਆਣਾ ਹੋਵੇ ਚਾਹੇ ਹੋਰ ਜਾਂ ਮਿਊਨਿਸਪਲ ਕਮੇਟੀਆਂ ਐ ਜਿਹੜੀਆਂ ਛੋਟੀਆਂ ਉੱਥੇ ਹੁਣ ਹਰ ਕਾਉਂਡ ਦੇ ਬੀਜਪੀ ਕੋਲ ਆਪਣਾ ਨਮੇਂਦਾ ਹੁਣ ਪਤਾ ਲੱਗੂਗਾ ਜਦੋਂ ਅਸੀਂ ਆਪਣੇ ਚਿਹਰੇ ਦੇ ਦਿੱਤੇ ਠੀਕ ਹਨ ਪਰ ਟਾਈਮ ਬਹੁਤ ਥੋੜਾ ਸੀ 5-10 ਦਿਨ ਦਾ ਟਾਈਮ ਵੀ ਪਚਿਆ ਨਹੀਂ ਕਈਆਂ ਦੇ ਪੀਪਲ ਰੱਦ ਕਰਨ ਦੀ ਉੱਧਰ ਜ਼ੋਰ ਲੱਗ ਗਿਆ ਕਈਆਂ ਦੀਆਂ ਵੋਟਾਂ ਗਿਆ ਉੱਥੇ ਜ਼ੋਰ ਲੱਗਿਆ ਰਿਹਾ ਕਈਆਂ ਨੂੰ ਚੱਕ ਚੱਕਈ ਕੈਂਡੀਡੇਟ ਸਾਡੇ ਬਹੁਤ ਨੇ ਜਿਹੜੇ ਚਾਰ-ਚਾਰ ਦਿਨ ਤੱਕ ਨੇ ਘਰੋਂ ਭਜਾਈ ਰੱਖੇ ਜਿਹੜੇ ਮੇਨ ਵਰਕਰ ਸੀ ਉਹਨਾਂ ਨੂੰ ਡਰਾ ਕੇ ਟੈਲੀਫੋਨ ਐਸਐਚਓ ਰੋਜ਼ ਕਰਦੇ ਸੀ ਕਿ ਵੀ ਤੁਸੀਂ ਜੇ ਕੈਂਪੇਨ ਕਰੋਗੇ ਤਾਂ ਅਸੀਂ ਤੁਹਾਡੇ ਤੇ ਆਹ ਪਰਚਾ ਪਾਵਾਂਗੇ ਬਹੁਤ ਕੁਝ ਹੋ ਜਾ ਚਲੋ ਉਹ ਗੱਲਾਂ ਬਾਅਦ ਚ ਕਰਾਂਗੇ ਪਰ ਹਰ ਸੀਟ ਤੇ ਹੁਣ ਸਾਡੇ ਕੋਲ ਸਾਡੀ ਵਿਚਾਰਤਾ ਤੇ ਸਾਡੇ ਕੰਮ ਕਰ ਰੱਖਣ ਵਾਲਾ ਬੰਦਾ ਆ ਗਿਆ ਹੁਣ ਅਸੀਂ ਦੱਸ ਸਕਦੇ ਆਂ ਵੀ ਸੈਂਟਰ ਸਰਕਾਰ ਆਮ ਲੋਕਾਂ ਲਈ ਕੀ ਕੀ ਗੱਲ ਅਸੀਂ ਤਾਂ ਕਰਦੇ ਹੀ ਸੀ ਪਹਿਲਾਂ ਪਰ ਹੁਣ ਹਰ ਵਾਰਡ ਲੈਵਲ ਤੇ ਸਾਡਾ ਨਮਾਇੰਦਾ ਏ ਜਿਹੜਾ ਹੁਣ 95 ਬੰਦੇ ਲੁਧਿਆਣੇ ਚ ਨਾਲ ਇੱਕ ਟੀਮ ਤਿਆਰ ਹੋ ਗਈ ਠੀਕ ਆ ਸਾਡੇ ਮੰਡਲ ਪ੍ਰਧਾਨ ਵਾਰਡ ਪ੍ਰਧਾਨ ਕਮੇਟੀਆਂ ਡਿਸਟ੍ਰਿਕਟ ਬਾਡੀਆ ਸਾਰੀਆਂ ਹੈਗੀਆਂ ਪਰ ਜਿਹੜਾ ਇਹਨਾਂ ਦਾ ਰੋਲ ਰਹੇਗਾ ਮੈਂ ਇੱਕ ਬੇਨਤੀ ਕਰਦਾ ਸਾਰੇ 95 ਬਾਡਾਂ ਦੇ ਲੁਧਿਆਣਾ ਵੀ ਜਲੰਧਰ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਪਟਿਆਲਾ ਜਿੱਥੇ ਹੋਰ ਵੀ ਇਲੈਕਸ਼ਨ ਹੋਈ ਹੈ ਹੁਣ ਤੁਹਾਡਾ ਰੋਲ اپੋਜੀਸ਼ਨ ਦਾ ਹੈ ਹੁਣ ਬੜੇ ਤਕੜੇ ਹੋ ਕੇ ਤੁਸੀਂ ਜਿੱਤੇ ਹੋਏ ਚਾਹੇ ਹਾਰੇ ਹੋ ਤੁਸੀਂ ਹਰ ਚੀਜ਼ ਮੁੱਦਾ ਜਿਹੜਾ ਸਰਕਾਰ ਦੇ ਖਿਲਾਫ ਕੱਲ ਤੋਂ ਹੀ ਆਪਣੀ ਜੁਬੇ ਕਿਉਂਕਿ ਤੁਹਾਡੀ ਸ਼ੁਰੂਆਤ ਹੋ ਗਈ ਟੀਮਾਂ ਤੁਹਾਡੇ ਕੋਲ ਆ ਗਈਆਂ ਤੁਹਾਨੂੰ ਪਤਾ ਤੁਹਾਡੇ ਨੇ ਕਿਹਲੇ ਕਿਹਲੇ ਕੰਮ ਕੀਤਾ ਕੰਮ ਤੋਂ ਹੀ ਆਪਣਾ ਜਿਹੜਾ ਹੈ ਉਹ ਆਪਣੇ ਆਪਣੇ ਵਾਰਡ ਚ ਲੱਗ ਜਾਓ ਜੋ ਸਰਕਾਰ ਸਰਕਾਰ ਤਾਂ ਉਹੀ ਆ ਨਾ ਸਰਕਾਰ ਤਾਂ 3 ਸਾਲ ਤੋਂ ਵੀ ਚੱਲ ਰਹੀ ਹੈ ਉਹੀ ਆ ਹਰ ਚੀਜ਼ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਉਹਦੇ ਉੱਤੇ ਮੀਡੀਆ ਚ ਆਓ ਆਪਣੇ ਫੇਸਬੁਕਾਂ ਤੇ ਆਓ ਲਾਈਵ ਕਰੋ ਜਿੱਥੇ ਗੰਦ ਦੇ ਢੇਰ ਲੱਗਦੇ ਆ ਉਹ ਦਿਖਾਓ ਜੋ ਜੋ ਇਹਨਾਂ ਨੇ ਵਾਅਦੇ ਕੀਤੇ ਆ ਇਸ ਇਲੈਕਸ਼ਨ ਚ ਆਪਣੇ ਆਪਣੇ ਕੌਂਸਲ ਦੀ ਕਿਉਂਕਿ ਇਹ ਕਹਿੰਦੇ ਸੀ ਸਾਡੀ ਸਰਕਾਰ ਅਸੀਂ ਆਹ ਕਰਾਂਗੇ ਅਸੀਂ ਆਹ ਕਰਾਂਗੇ ਅਸੀਂ ਆਹ ਕਰਾਂਗੇ ਹੁਣ ਉਹ ਸਾਰੀਆਂ ਚੀਜ਼ਾਂ ਰੋਜ਼ ਲੋਕਾਂ ਨੂੰ ਰਿ ਜਾਗਰ ਕਰੋ ਜਿਹੜੀ ਜਿਹੜੀ ਚੀਜ਼ ਲੈ ਨੇ ਕਹੀ ਸੀ ਨਹੀਂ ਹੋ ਰਹੀ ਇਸ ਕਰਕੇ ਦਿਨ ਟੱਪ ਦੇ ਟਾਈਮ ਨਹੀਂ ਲੰਘਦਾ ਅੱਗੇ ਵਿਧਾਨ ਸਭਾ ਲੈਕਸ਼ਨ ਆਂ ਖੜੀ ਆ 27 ਉਦੋਂ ਬਾਅਦ ਫਿਰ ਲੈਕਸ਼ਨ ਅੱਗੇ ਆਣਣੀਆਂ ਥੋਡੀਆਂ ਵੀ ਇਸ ਕਰਕੇ ਹੁਣ ਮੌਕਾ ਹੈ ਤੁਹਾਡੇ ਕੋਲ ਬਿਲਕੁਲ ਤਕੜੇ ਹੋ ਕੇ ਇੱਕ ਇੱਕ ਚੀਜ਼ ਤੇ ਲੋਕਾਂ ਦੀ ਗੱਲ ਤੇ ਪਹਿਰਾ ਦਿਓ ਜੋ ਕੋਈ ਧੱਕਾ ਹੁੰਦਾ ਆਵਾਜ਼ ਉਠਾਓ ਸੈਂਟਰ ਦੀਆਂ ਸਕੀਮਾਂ ਹੈ ਉਹਦਾ ਲਾਭ ਲੋਕਾਂ ਤੱਕ ਪਹੁੰਚਾਓ ਜਿਹੜੀ ਸਟੇਟ ਗਵਰਨਮੈਂਟ ਨਹੀਂ ਕਰਦੀ ਉਹਦੇ ਖਿਲਾਫ ਜਿਹੜਾ ਇਹ ਉਹ ਡਟ ਕੇ ਜਿਹੜਾ ਇਹ ਪੈਰਾ 2 ਇਹ ਬਹੁਤ ਵਧੀਆ ਤੁਹਾਡੇ ਕੋਲ ਜਿਹੜਾ ਮੌਕਾ ਮਿਲਿਆ ਏ ਤੇ ਮੈਂ ਖਾਸ ਤੌਰ ਤੇ ਇਹ ਕਹਿੰਦਾ ਬੀ ਐਮਐਲਆ ਦੇ ਕੋਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਐਮਐਲਆ ਨੂੰ ਵੀ ਕੋਈ ਨੀੜੇ ਨਹੀਂ ਲੱਪਣ ਦਿੰਦਾ ਚਲੋ ਹੁਣ ਕਾਉਂਸਲਰ ਅੰਦਪਚਾ ਚ ਜਿੱਤੇ ਨੇ ਨਾ ਤਾਂ ਮੈਂਡੇਟ ਪੂਰਾ ਮਿਲਿਆ ਹੀ ਨਹੀਂ ਅਸਲੀ ਮੈਂਡੇਟ ਤਾਂ ਤਦ ਹੁੰਦਾ ਨਾ ਜੇ ਪੂਰਾ ਮੈਂਡੇਟ ਜਿਵੇਂ ਪੁਰੇ ਘਟੋਕਰ ਪੁਰੇ 48 ਸੀਟਾਂ ਦੇਣੀ ਆਏ ਉਹ ਲੁਧਿਆਣਾ ਚਾਹੀਦੀ ਸੀ ਐ ਇੰਗਲੈਂਡ ਤਾਂ ਚਾਹੀਦੀ ਸੀ ਅਸੀਂ ਅੰਮ੍ਰਿਤਸਰ ਚਾਹੀਦੀ ਸੀ ਕਿਸੇ ਜਗ੍ਹਾ ਹੁਣ ਨਹੀਂ ਮਿਲਿਆ ਹੁਣ ਇਸ ਕਰਕੇ ਹੋਰ ਜ਼ਿਆਦਾ ਰੋਲ ਆਪਣਾ ਮਜਬੂਤੀ ਨਾਲ ਅਠਾਉਣਾ ਹੈ ਦੂਜੀ ਗੱਲ ਐਮਐਲਏ ਨੂੰ ਨੇੜੇ ਲੱਗਣ ਨਹੀਂ ਦਿੱਤਾ ਸੀਐਮ ਨੇ ਹੁਣ ਕੌਂਸਲਰਾਂ ਦੀ ਬਾਤ ਆ ਜਿਹੜੀ ਉਹ ਵੀ ਅੱਜ ਕਿਸੇ ਨੇ ਸੁਣਨੀ ਨਹੀਂ ਕਿਉਂਕਿ ਇਹਨਾਂ ਦਾ ਐਮਐਲਏ ਨੂੰ ਤਾਂ ਸਿਰਫ ਆਪਣੇ ਬੱਚਿਆਂ ਦਾ ਆਪਣੀ ਘਰਗੱਡੀਆਂ ਤੱਕ ਸੀਮਿਤ ਸੀ ਜਦੋਂ ਉਹ ਹਾਰ ਗਏ ਤਾਂ ਤੁਹਾਨੂੰ ਇਹਨਾਂ ਨੇ ਕਿਹਨਾਂ ਨੇ ਪੁੱਛਣਾ ਹੈ ਇਹ ਤਾਂ ਮੇਰ ਉਹਨਾਂ ਨੂੰ ਬਣਾਉਣਾ ਚਾਹੁੰਦੇ ਸੀ ਇਹਨਾਂ ਦਾ ਹੁਣ ਕਿਸੇ ਨੂੰ ਕੋਈ ਇੰਟਰਸਟ ਨਹੀਂ ਹੈ ਇਹ ਦੂਬਾ ਤੁਸੀਂ ਆਪਣੇ ਆਪ ਨੂੰ ਜਿਹੜੇ ਆਮ ਆਦਮੀ ਆਲੇ ਆ ਜਿਨ੍ਹਾਂ ਨੇ ਵੋਟ ਪਾਈ ਉਹ ਸਮਝੋ ਵੀ ਵੋਟ ਉਹ ਤੁਹਾਡੀ ਵਿਅਰਥ ਗਈ ਕਿਉਂਕਿ ਇਹਨਾਂ ਦਾ ਘਰਗੱਡੀਆਂ ਮੇਰ ਨਹੀਂ ਬਣੀਆਂ ਤੇ ਇਸ ਕਰਕੇ ਇਹਨਾਂ ਨੇ ਕੋਈ ਕੰਮ ਕਰਨਾ ਹੈ ਕਿ اپੋਜੀਸ਼ਨ ਤੱਕੜੀ ਹੋ ਕੇ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਨਵਾਉ। ਤੇ ਮੈਂ ਇੱਕ ਗੱਲ ਹੋਰ ਜ਼ਰੂਰ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਕਰਨੀ ਚਾਹਣਾ ਹੈ। ਸੈਂਟਰ ਸਰਕਾਰ ਨੂੰ ਹਰ ਚੀਜ਼ ਜਿਹੜੀ ਆ ਉਹ ਕਹੀ ਜਾਂਦੀ ਹੈ। ਕਿਸਾਨ ਮੁੱਦਿਆਂ ਤੋਂ ਹਜੇ ਕੀ ਐਗਰੀਕਲਚਰ ਜਿਹੜਾ ਹੈ ਉਹ ਸਟੇਟ ਦਾ ਮੁੱਦਾ ਹੈ ਸਟੇਟ ਦੀ। ਉਹ ਰਿਵਿਊ ਚ ਆਉਂਦਾ ਹੈ। ਅੱਜ ਹਰਿਆਣਾ ਨੇ ਮੈਂ ਮੁਬਾਰਕ ਬਾਤ ਦਿੰਦਾ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਦਾਇਲ ਸਿੰਘ ਸੈਣੀ ਸਾਹਿਬ ਜੀ ਦਾ ਨੇ ਅੱਜ ਜੋ ਕਿਹਾ ਸੀ ਜੋ ਕਿਹਾ ਸੀ ਇਲੈਕਸ਼ਨ ਚ ਉਹ ਕਿਸਾਨਾਂ ਲਈ ਅੱਜ ਕਰਕੇ ਦਿਖਾਇਆ ਸ਼ਾਬਾਸ਼ ਇਹ ਸੀ ਜਮ साहब ਨੂੰ ਜਾਂਦੀ ਆ ਵੀ ਅੱਜ ਉਹਨਾਂ ਨੇ ਤਕਰੀਬਨ ਜਿਹੜੀਆਂ ਸੈਂਟਰਲ ਤੋਂ ਐਮਐਸਪੀ ਉਹ ਤਾਂ ਹੈ ਹੀ ਹੈ ਪਰ ਅੱਜ ਜਨ ਉਹਨੇ ਹੋਰ 13 ਫਸਲਾਂ ਜਿਹੜਾ ਇਹ ਉਹ ਐਮਐਸਪੀ ਦੇਤੀ ਜੋ ਵਾਦਾ ਕੀਤਾ ਸੀ ਤੇ ਅੱਜ 23 ਫਸਲਾਂ ਤੇ ਐਮਐਸਪੀ ਦੇਣ ਵਾਲੇ ਜਿਹੜੇ ਵਾਦਾ ਕੀਤਾ ਸੀ ਆਮ ਆਦਮੀ ਪਾਰਟੀ ਸਰਕਾਰ ਨੇ ਅੱਜ ਪਤਾ ਲੱਗੂਗਾ ਬਣਾਉਣ ਵਾਲੇ ਦਿਨਾਂ 'ਚ ਵੀ ਕਿਸ ਤਰੀਕੇ ਨਾਲ ਉਹ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦਿੰਦੇ ਆ ਅੱਜ ਬੜੀ ਵੱਡੀ ਗੱਲ ਇੱਕ ਆ ਕੇ ਖੜੀ ਹੋ ਗਈ ਆਮ ਆਦਮੀ ਪਾਰਟੀ ਦੇ ਮੂਰੇ ਕੇਜਰੀਵਾਲ ਸਾਹਿਬ ਦੇ ਮੂਰੇ ਭਗਵੰਤ ਮਾਨ ਸਾਹਿਬ ਦੇ ਮੂਰੇ ਵੀ ਹਰਿਆਣਾ ਸਰਕਾਰ ਨੇ ਐਮਐਸਪੀ ਆਪਣੇ ਕਿਸਾਨਾਂ ਲਈ ਕਰਕੇ ਦਿਖਾ ਦਿੱਤੀ ਨੋਟੀਫਿਕੇਸ਼ਨ ਹੋ ਗਿਆ ਸਰਕਾਰ ਨੇ ਆਪਣੀ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਮੈਂ ਸਮਝਦਾ ਉੱਥੇ ਦੇ ਕਿਸਾਨ ਉੱਥੇ ਦੇ ਮਜ਼ਦੂਰ ਅੱਜ ਆਪਣੇ ਮੁੱਖ ਮੰਤਰੀ ਦੇ ਅੱਜ ਬੀਜੇਪੀ ਦੇ ਮੈਂ ਸਮਝਦਾ ਉਹ ਜਿੰਨਾ ਧਨਵਾਦ ਕਰਦੇ ਹੋਣਗੇ ਉਹ ਘੱਟ ਪਰ ਅੱਜ ਹੁਣ ਇੱਕ ਪਾਸੇ ਸਥਿਤੀ ਹਰਿਆਣਾ ਛੋਟਾਪਰਾ ਉਹ ਸਾਕੋ ਕਿਤੇ ਜਿ ਕਿਤੇ ਅੱਗੇ ਨਿਕਲ ਗਿਆ ਅੱਜ ਮੁੱਖ ਮੰਤਰੀ ਸਾਹਿਬ ਅੱਜ ਬੜੀ ਵੱਡੀ ਥੋੜੀ ਘੜੀ ਆ ਗਈ ਹੈ ਥੋੜੀ ਇਮਤਿਹਾਨ ਦੀ ਘੜੀ ਆ ਗਈ ਹੈ ਮੈਂ ਉਹ ਮੁੱਦਿਆਂ ਤੋਂ ਨਹੀਂ